ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਅੱਜ ਅਸੀਂ ਸਾਰੇ ਹੀ Babbu Maan ਸਾਹਿਬ, ਉਹਨਾਂ ਦੀ ਸਮੁੱਚੀ ਜਿੰਨੇ ਵੀ ਸੱਜਣ ਮਿੱਤਰ ਆ, ਅਸੀਂ ਇਕੱਠੇ ਹੋ ਕੇ ਅੱਜ ਇੱਥੇ ਪਹੁੰਚੇ ਆ ਤੇ ਨਾਲ ਹੀ ਹਮੀਦਪੁਰ ਹਬੀਬਵਾਲ ਜਿਹੜਾ ਇਹ ਮੰਡ ਏਰੀਆ ਪੈਂਦਾ, ਮੈਂ ਬੇਨਤੀ ਕਰੂੰਗਾ ਪਹਿਲਾਂ ਤਾਂ ਤੁਸੀਂ ਇਹ ਸਾਰਾ ਦਿਖਾਇਓ ਜੀ ਕਿੱਦਾਂ ਪਾਣੀ ਦੇ ਵਿੱਚ ਸਾਰੀਆਂ ਫਸਲਾਂ ਖਰਾਬ ਹੋ ਚੁੱਕੀਆਂ, ਜਿੰਨਾ ਪਸ਼ੂਆਂ ਦਾ ਚਾਰਾ ਉਹ ਖਰਾਬ ਹੋ ਚੁੱਕਾ, ਸਾਰੇ ਲੋਕੀ ਘਰਾਂ ਤੋਂ ਬਾਹਰ ਰਹਿਣ ਲਈ ਮਜਬੂਰ ਹੋ ਚੁੱਕੇ ਆ। ਇਹ ਜਿਹੜੀ ਕੋਈ ਆਪਾਂ ਇਹਨੂੰ ਕੁਦਰਤੀ ਆਫਤ ਕਹਿ ਸਕਦੇ, ਕੁਦਰਤ ਦੀ ਜਿੱਥੇ ਮਾਰ ਆ ਉੱਥੇ ਸਰਕਾਰਾਂ ਦੀਆਂ ਨਾਕਾਮੀਆਂ ਵੀ ਸਾਹਮਣੇ ਆਈਆਂ, ਕਿਉਂਕਿ ਜਦੋਂ ਕਿ ਮੁੱਢ ਵੱਜਣ ਲੱਗਦਾ, ਪਿਛਲਾ ਜੋ ਸੰਤਾਪ ਭੋਗਿਆ ਹੁੰਦਾ, ਚੰਗੇ ਪਾਸੇ ਨੂੰ ਜ਼ਿੰਦਗੀ ਜਦੋਂ ਕਰਵਟ ਲੈਣ ਲੱਗਦੀ ਆ, ਫਿਰ ਉਸੇ ਤਰ੍ਹਾਂ ਹੀ ਦੁਬਾਰਾ ਤੋਂ ਹਾਲਾਤ ਬਣ ਜਾਂਦੇ ਆ। ਕਈ ਦਿਨਾਂ ਤੋਂ ਦੇਖ ਰਿਹਾ ਸੀ ਬਈ ਪਹਿਲਾਂ ਇਹ ਸੀ ਵੀ ਪਾਣੀ ਨਹੀਂ ਆਊਗਾ ਬਾਹਰ, ਪਰ ਹਾਲਾਤ ਅੱਜ ਬਦ ਤੋਂ ਬੱਤਰ ਬਣ ਗਏ। ਕੱਲ੍ਹ ਤੁਸੀਂ ਦੇਖਿਆ ਹੋਣੀਆਂ ਇਦਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ, ਮਨ ਕਰਿਓ ਵੀ ਦੇਖ ਕੇ ਉਹ ਵੀਡੀਓ ਫਾਰਵਰਡ ਕਰ ਦਈਦੀ ਵੀ ਸਾਹਮਣੇ ਅੱਖਾਂ ਦੇ ਸਾਹਮਣੇ ਦੇਖ ਵੀ ਨਹੀਂ ਹੁੰਦੀਆਂ ਵੀਡੀਓ, ਜਿਹੜੇ ਹਾਲਾਤ ਬਣੇ ਪਏ ਆ। ਜਦੋਂ ਆ ਤਿੰਨ ਦਿਨ ਚਾਰ ਦਿਨ ਤੋਂ ਲਗਾਤਾਰ ਮਾਨ ਸਾਹਿਬ ਦਾ ਫੋਨ ਆ ਰਿਹਾ ਸੀ ਵੀ ਤੁਸੀਂ ਉੱਥੇ ਸਾਰੇ ਜਾਣੇ ਇੱਕ ਵਾਰੀ ਜਾ ਕੇ ਆਓ, ਹਾਲਾਤ ਦੇਖੋ। ਅਸੀਂ ਇੱਥੇ ਵੀਰਾਂ ਤੱਕ ਅਪਰੋਚ ਕੀਤੀ, ਕਿਉਂਕਿ ਸਾਡੇ ਇੱਥੋਂ ਟਾਂਡੀ ਤੋਂ ਸਰਦਾਰ ਕੁਲਦੀਪ ਸਿੰਘ ਹੁਣੀ ਪੁਰਾਣੇ ਸੱਜਣ ਆ ਸਾਡੇ, ਸ਼ਰਮਾ ਜੀ ਚੰਡੀਗੜ੍ਹ ਤੋਂ ਸਪੈਸ਼ਲ ਆਏ ਆ। ਅਸੀਂ ਸਾਰੇ ਜਣਿਆਂ ਦੇ ਆ ਕੇ ਜਦੋਂ ਇੱਥੇ ਫੀਡਬੈਕ ਲਈ ਵੀ ਕੀ ਚਾਹੀਦਾ ਕੀ ਆ, ਤੇ ਇੱਥੇ ਦੇ ਸਾਰਿਆਂ ਦੀ ਡਿਮਾਂਡ ਇਹ ਸੀ ਵੀ ਜਿੰਨਾ ਚਲੋ ਬੰਦਾ ਆਪਣਾ ਟਾਈਮ ਤਾਂ ਸਾਰ ਲੈਂਦਾ, ਬੇਜ਼ਬਾਨਿਆਂ ਲਈ ਉਹਨਾਂ ਦਾ ਜਿਹੜਾ ਚਾਰਾ ਆ ਉਹ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਅੱਜ ਅਸੀਂ ਜਿੱਥੇ ਉਹ ਜੋ ਇਹਨਾਂ ਨੇ ਕਿਹਾ ਸੀ ਉਹ ਸਮਾਨ ਸਮੂਨ ਲੈ ਕੇ ਸਾਰਾ ਪਹੁੰਚੇ ਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ, ਇਹਨਾਂ ਚੈਨਲਾਂ ਦੇ ਜ਼ਰੀਏ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਜਾਣੇ ਸਾਥ ਦਈਏ, ਕਿਸੇ ਤੇ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂ। ਜਿੱਦਾਂ ਦਾ ਸਮਾਂ ਬਣਿਆ ਆਪਾਂ ਸਾਰੇ ਹੀ, ਕਿਉਂਕਿ ਪੰਜਾਬ ਪੰਜਾਬੀਅਤ ਆਪਾਂ ਤਾਂ ਹੀ ਉਸ ਚੀਜ਼ ਦੇ ਰਾਖੇ ਆ ਵੀ ਜੇ ਆਪਾਂ ਸਾਰੇ ਜਾਣੇ ਇੱਕ ਦੂਜੇ ਦੀ ਬਾਂਹ ਫੜਦੇ ਆ। ਕਿਸਾਨ ਮਜ਼ਦੂਰ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆਪਾਂ ਸ਼ੁਰੂ ਤੋਂ ਕਹਿੰਦੇ ਆਏ ਆ ਤੇ ਇੱਦਾਂ ਹੀ ਜਿੰਦਾਬਾਦ ਰੱਖਣੀ ਆ ਵੀ ਇਕੱਲੇ ਕਿਸਾਨ ਦਾ ਢਿੱਡ ਨਹੀਂ ਭਰਨਾ, ਮਜ਼ਦੂਰ ਵਰਗ ਵੀ ਓਨਾ ਹੀ, ਕਿਉਂਕਿ ਉਹ ਵੀ ਵਿਹਲੇ ਹੋ ਕੇ ਬੈਠੇ ਕੰਮਾਂ ਕਾਰਾਂ ਤੋਂ, ਇੱਦਾਂ ਦੇ ਹਾਲਾਤ ਬਣ ਗਏ ਆ। ਸੋ ਆਪਾਂ ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਨਾਅਰਾ ਬੁਲੰਦ ਰੱਖੀਏ, ਇੱਦਾਂ ਹੀ ਸਾਰੇ ਜਣੇ ਇਕੱਠੇ ਹੋ ਕੇ ਚੱਲੀਏ। ਮੈਂ ਜਿੱਥੇ ਤੁਹਾਡਾ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਇਸ ਔਖੇ ਸਮੇਂ ਦੇ ਵਿੱਚ ਸਾਰੇ ਇਕਮੁੱਠ ਹੋ ਕੇ ਸਹਿਯੋਗ ਕਰ ਰਹੇ ਆ ਇੱਕ ਦੂਜੇ ਦਾ। ਬੜਾ ਚੰਗਾ ਲੱਗਾ ਦੇਖ ਕੇ, ਜਿੱਥੇ ਹਾਲਾਤ ਮਾੜੇ ਆ ਉੱਥੇ ਸਾਡੀ ਜਿਹੜੀ ਇਕਜੁੱਟਤਾ ਜਿਹੜੀ ਆਪਾਂ ਦਿਖਾਈ ਆ, ਉਹਦੇ ਨਾਲ ਥੋੜ੍ਹਾ ਜਿਹਾ ਮਨ ਨੂੰ ਧਰਵਾਸਾ ਜ਼ਰੂਰ ਮਿਲਦਾ ਵੀ ਸਾਰੇ ਜਾਣੇ ਇਸ ਔਖੇ ਦੀ ਘੜੀ ਦੇ ਵਿੱਚੋਂ ਆਪਾਂ ਨਿਕਲਾਂਗੇ। ਧੰਨਵਾਦ।
ਵੀ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਬੱਬੂ ਮਾਨ ਸਾਹਿਬ ਇੰਡੀਆ 'ਚ ਨਹੀਂ ਹੈ, ਸ਼ੋਅ ਦੇ ਕਿਸੇ ਕਾਰੋਬਾਰ ਦੇ ਸਿਲਸਿਲੇ 'ਚ ਕੈਨੇਡਾ ਗਏ ਹੋਏ ਨੇ। ਜਦੋਂ ਉਹ ਵੀ ਇੱਥੇ ਆਉਣਗੇ, ਉਹ ਵੀ ਸਾਰਿਆਂ ਨਾਲ ਖੜ੍ਹੇ ਹੋਣਗੇ, ਲੇਕਿਨ ਅਸੀਂ ਉਹਨਾਂ ਦੇ ਬਿਹਾਫ ਤੇ ਆਏ, ਉਹਨਾਂ ਨੇ ਸਾਨੂੰ ਭੇਜਿਆ। ਔਰ ਜੋ ਕੁਝ ਵੀ ਤੁਸੀਂ ਤੁਹਾਨੂੰ ਲੱਗਦਾ ਸਾਡੇ ਵੱਲੋਂ ਲੋੜ ਹੈ ਜਾਂ ਮੇਰੇ ਵੱਲੋਂ ਅਪੀਲ ਵੀ ਹੈ ਸਾਰੇ ਬਾਕੀ ਜਿਹੜੇ ਸਾਥੀ ਨੇ ਐਂਟਰਟੇਨਮੈਂਟ ਇੰਡਸਟਰੀ 'ਚ ਵੀ, ਉਹ ਵੀ ਇੱਥੇ ਜਿਹੜੇ ਜਿਹੜੇ ਇਲਾਕੇ ਉਹਨਾਂ ਦੇ ਨੇੜੇ ਪੈਂਦੇ ਨੇ ਜਾਂ ਜਿੱਥੇ ਵੀ ਉਹਨਾਂ ਨੂੰ ਲੱਗਦਾ ਵੀ ਮਦਦ ਹੋ ਸਕਦੀ ਹੈ, ਪਲੀਜ਼ ਮਦਦ ਕਰੀਏ ਔਰ ਨਾਲ ਖੜੀਏ ਆਪਣੇ ਪੰਜਾਬੀ ਭਰਾਵਾਂ ਦੇ। ਸਤਿ ਸ਼੍ਰੀ ਅਕਾਲ।
ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਇਲਾਕਾ ਸਾਡਾ ਆ ਹੜ੍ਹ ਪ੍ਰਭਾਵਿਤ ਹੋ ਚੁੱਕਾ ਆ ਔਰ ਬਹੁਤ ਹੀ ਜਿਹੜੀਆਂ ਸਾਡੀਆਂ ਫਸਲਾਂ ਵਾ ਉਹ ਵੀ ਖਰਾਬ ਹੋ ਚੁੱਕੀਆਂ ਆ, ਚਾਰਾ ਡੰਗਰਾਂ ਦਾ ਉਹ ਵੀ ਖਰਾਬ ਹੋ ਚੁੱਕਾ ਆ, ਕੁਝ ਵੀ ਇਸ ਵੇਲੇ ਬਚਿਆ ਨਹੀਂਗਾ। ਧੰਨਵਾਦ ਕਰਦੇ ਆ ਬੱਬੂ ਮਾਨ ਸਾਹਿਬ ਦਾ ਤੇ ਉਹਨਾਂ ਦੀ ਪੂਰੀ ਜਿਹੜੀ ਟੀਮ ਆ ਇੱਥੇ ਪਹੁੰਚੀ ਆ, ਸਰਦਾਰ ਕੁਲਦੀਪ ਸਿੰਘ ਜੀ ਟਾਂਡੀ, ਜਿਨ੍ਹਾਂ ਨੇ ਇਹਨਾਂ ਨੂੰ ਕਹਿ ਕੇ ਤੇ ਆਹ ਜਿਹੜਾ ਇਲਾਕਾ ਵਾ ਦਿਖਾਇਆ ਤੇ ਨਾਲ ਜੋ ਵੀ ਇਹ ਸਮਾਨ ਇੱਥੇ ਚਾਹੀਦਾ ਉਹ ਲੈ ਕੇ ਪਹੁੰਚੇ ਆ। ਅਸੀਂ ਆਪਣੀ ਪੂਰੀ ਟੀਮ ਵੱਲੋਂ ਔਰ ਆਪਣੀ ਜਥੇਬੰਦੀ ਵੱਲੋਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਔਰ ਹੋਰ ਵੀ ਜਿਹੜੇ ਸਾਡੇ ਗਾਇਕ ਵਾ, ਸਾਡੇ ਵੀਰ ਵਾ, ਉਹਨਾਂ ਨੂੰ ਵੀ ਬੇਨਤੀ ਆ ਕਿ ਜਿੱਦਾਂ ਇਹਨਾਂ ਬੱਬੂ ਮਾਨ ਸਾਹਿਬ ਨੇ ਇਹ ਦਰਦ ਜਿਹੜਾ ਵਿਖਾ ਵੇਖਿਆ ਆ, ਸਾਰਿਆਂ ਦਾ ਦਰਦ ਨੂੰ ਸਮਝਿਆ ਆ, ਉਹਨਾਂ ਨੂੰ ਵੀ ਚਾਹੀਦਾ ਵੀ ਦਰਦ ਜਿਹੜਾ ਸਮਝਣਾ ਚਾਹੀਦਾ ਪੰਜਾਬ ਦਾ। ਅੱਜ ਲੋੜ ਆ ਸਾਨੂੰ ਆਪਣੇ ਪੰਜਾਬ ਵਾਸੀਆਂ ਦੇ ਨਾਲ ਖੜਨ ਦੀ, ਆਪਣੇ ਪੰਜਾਬ ਦੇ ਨਾਲ ਖੜਨ ਦੀ, ਕਿਉਂਕਿ ਪੰਜਾਬ ਅੱਜ ਜਿਹੜਾ ਆ ਬਿਲਕੁਲ ਪਿੱਛੋਂ, ਜਿੱਦਾਂ ਆਪਾਂ ਕਹਿੰਦੇ ਪੰਜਾਬ ਸੋਨੇ ਦੀ ਚਿੜੀ, ਪਰ ਅੱਜ ਜਿਹੜਾ ਉਹ ਲੋਹੇ ਦੀ ਚਿੜੀ ਵੀ ਨਹੀਂ ਰਹਿਣ ਦਿੱਤਾ ਗਿਆ, ਕਿਉਂਕਿ ਨੀਤੀਆਂ ਮਾੜੀਆਂ ਔਰ ਜਿਹੜਾ ਸਾਡਾ ਸਰਕਾਰਾਂ ਦਾ ਸਿਸਟਮ ਆ ਉਹ ਬਿਲਕੁਲ ਮਾੜਾ ਆ। ਤੇ ਜੇ ਆਪਾਂ ਸਾਰੇ ਵੀਰ ਇਸੇ ਤਰ੍ਹਾਂ ਹੀ ਇੱਕ ਦੂਜੇ ਦੀ ਮਦਦ ਕਰਾਂਗੇ ਤੇ ਸਾਡੇ ਜਿਹੜੇ ਲੋਕ ਆ ਇਹ ਆਪਣੇ ਪੈਰਾਂ ਤੇ ਫਿਰ ਖੜੇ ਹੋ ਸਕਣਗੇ। ਸਾਰਿਆਂ ਨੂੰ ਬੇਨਤੀ ਆ ਫਿਰ ਚੈਨਲਾਂ ਜ਼ਰੀਏ ਜਿੰਨੇ ਸਾਡੇ ਗਾਇਕ ਆ ਵੀਰ, ਉਹਨਾਂ ਨੂੰ ਵੀ ਪ੍ਰੇਰਣਾ ਚਾਹੀਦੀ ਆ ਕਿ ਬੱਬੂ ਮਾਨ ਸਾਹਿਬ ਵੱਲ ਵੇਖ ਕੇ ਕਿ ਜੇ ਅੱਜ ਉਹ ਦੁੱਖ ਦੀ ਘੜੀ ਦੇ ਵਿੱਚ ਇੱਥੇ ਆਣ ਕੇ ਖੜੇ ਆ ਤੇ ਉਹਨਾਂ ਦੂਜਿਆਂ ਨੂੰ ਵੀ ਚਾਹੀਦਾ ਵੀ ਆਣ ਕੇ ਖੜੀਏ।